ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡੀ ਪਹਿਲਕਦਮੀ ਕਰਦਿਆਂ ਜਨਵਰੀ ਦੋ ਹਜ਼ਾਰ ਚੌਵੀ 'ਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਪੰਜਾਬ ਦੀਆਂ ਸੜਕਾਂ ਤੇ ਹਰ ਤੀਹ ਕਿਲੋਮੀਟਰ ਤੇ ਹਾਈਟੈਕ ਟੀਮਾਂ ਤਾਇਨਾਤ ਹਨ, ਜੋ ਹਾਦਸੇ ਦੀ ਸੂਚਨਾ ਮਿਲਦੇ ਹੀ ਪੰਜ ਤੋਂ ਸੱਤ ਮਿੰਟਾਂ ਦੇ ਅੰਦਰ-ਅੰਦਰ ਮੌਕੇ ਤੇ ਪਹੁੰਚ ਜਾਂਦੀਆਂ ਨੇ। ਐਸਐਸਐਫ ਦੇ ਵੱਲੋਂ ਹੁਣ ਤੱਕ ਪੈਂਤੀ ਹਜ਼ਾਰ ਤੋਂ ਵੱਧ ਲੋਕਾਂ ਦੀਆਂ ਜਾਨਾਂ ਬਚਾ ਕੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਗਿਆ ਹੈ। ਇਸ ਦੇ ਨਾਲ ਹੀ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ, ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
Punjab ਸਰਕਾਰ ਦੁਆਰਾ ਬਣਾਈ ਗਈ ਐਸਐਸਐਫ ਵਿੱਚ ਮੈਂ ਬਤੌਰ ਕਾਂਸਟੇਬਲ ਡਿਊਟੀ ਨਿਭਾ ਰਿਹਾ। ਸਾਡਾ ਰੂਟ ਨੰਬਰ ਚੁਰਾਨਵੇਂ ਪੰਜ ਸੌ ਤਿੰਨ ਹੈ, ਜੋ ਕਿ ਲਿੱਦੜਾਂ ਤੋਂ ਦਿਆਲਪੁਰ ਹੈ। ਸਾਨੂੰ ਕੰਟਰੋਲ ਰੂਮ ਤੋਂ ਜਦੋਂ ਵੀ ਐਕਸੀਡੈਂਟ ਦੀ ਕਾਲ ਜਾਂ ਮੈਸੇਜ ਮਿਲਦਾ ਹੈ, ਤਾਂ ਅਸੀਂ ਤੁਰੰਤ ਦੁਰਘਟਨਾ ਵਾਲੇ ਸਥਾਨ 'ਤੇ ਪਹੁੰਚ ਕੇ ਦੇਖਦੇ ਹਾਂ ਅਤੇ ਹਾਲਾਤਾਂ ਦਾ ਜਾਇਜ਼ਾ ਲੈਂਦੇ ਹਾਂ ਜੋ।
ਸੜਕ ਸੁਰੱਖਿਆ ਫੋਰਸ ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਪਹਿਲਾਂ ਜਿਹੜਾ ਜੇ ਕੋਈ ਜ਼ਖਮੀ ਪਿਆ ਤਾਂ ਉਹਦਾ ਬਲੱਡ ਜਿਹੜਾ ਬਲੀਡਿੰਗ ਰੋਕੀ ਜਾਂਦੀ ਹੈ। ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ, ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ।
ਦੁਸਹਿਰਾ ਕਮੇਟੀ ਰਜਿਸਟਰਡ Moga ਵੱਲੋਂ ਪਿਛਲੇ ਸ਼ਾਇਦ ਮੈਨੂੰ ਐਸਾ ਲੱਗਦਾ ਸੱਠ ਪੰਜਾਹ ਸੱਠ ਸਾਲਾਂ ਤੋਂ ਦੁਸਹਿਰਾ ਮਨਾਇਆ ਜਾ ਰਿਹਾ ਹੈ। ਦੁਸਹਿਰਾ ਦੋ ਹਜ਼ਾਰ ਪੱਚੀ ਦੀ ਤਿਆਰੀ ਹੈ। ਅਸੀਂ ਹਮੇਸ਼ਾ ਪਹਿਲੇ ਦ- ਨਵਰਾਤਰਾ ਦੇ ਉੱਪਰ ਪ੍ਰਭੂ ਰਾਮ ਜਨਮ ਦਾ ਫੰਕਸ਼ਨ ਕਰਦੇ ਹਾਂ ਕੀਰਤਨ ਕਰਕੇ। ਉਸ ਕੀਰਤਨ ਦੇ ਨਾਲ ਝੰਡਾ ਪੂਜਨ ਵੀ ਹੁੰਦਾ ਹੈ। ਝੰਡਾ ਪੂਜਨ ਹੋਇਆ ਸਾਡਾ ਪਹਿਲੇ ਨਵਰਾਤਰੇ ਤੇ। ਅੱਜ ਸਤਾਈ ਤਰੀਕ ਨੂੰ ਪ੍ਰਭੂ ਰਾਮ ਬਾਰਾਤ ਹੈ। ਇਹ ਪ੍ਰਭੂ ਰਾਮ ਬਾਰਾਤ ਦੇ ਅੰਦਰ ਵੱਧ ਤੋਂ ਵੱਧ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਮੈਂ ਦੇਖ ਰਿਹਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਘਰਾਂ ਤੋਂ ਬਾਹਰ ਨਿਕਲ ਕੇ ਪ੍ਰਭੂ ਰਾਮ ਬਾਰਾਤ ਦਾ ਸਵਾਗਤ ਕਰ ਰਹੇ ਹਨ। ਮੈਂ ਦੇਖ ਰਿਹਾ ਜਗ੍ਹਾ ਜਗ੍ਹਾ ਦੇ ਉੱਪਰ ਕਿਤੇ ਪਾਣੀ ਦੇ ਸਟਾਲ, ਕਿਤੇ ਫਰੂਟ ਦੇ ਸਟਾਲ, ਕਿਤੇ ਬਿਸਕੁਟ ਦੇ ਸਟਾਲ, ਕਿਤੇ ਆਲੂ ਪੂਰੀ ਚੱਲ ਰਹੇ ਆ। ਸੋ ਇਸ ਤਰ੍ਹਾਂ ਦਾ ਵਾਤਾਵਰਨ ਸ਼ਹਿਰ ਦੇ ਅੰਦਰ ਪ੍ਰਭੂ ਰਾਮ ਦੀ ਕਿਰਪਾ ਹੋ ਗਈ ਹੈ।
ਕਿੰਨੇ ਸਾਲ ਤੋਂ ਲੱਗ ਰਹੀ ਹੈ ਜਿਹੜੀ?
ਇਹ ਮੈਨੂੰ ਐਸਾ ਲੱਗਦਾ ਕਿ ਸੱਠ ਸਾਲ ਤੋਂ ਉੱਪਰ, ਮੈਂ ਪਿਛਲੇ ਬਾਈ ਤੇਈ ਸਾਲ ਤੋਂ ਪ੍ਰਧਾਨ ਚੱਲ ਰਿਹਾ। ਉਸ ਤੋਂ ਪਹਿਲੇ ਦੇ ਬੜੇ ਸਾਡੇ ਅਲੱਗ-ਅਲੱਗ ਪੁਰਾਣੇ ਪ੍ਰਧਾਨ ਰਹੇ ਨੇ ਔਰ ਉਹਨਾਂ ਨੇ ਵੀ ਬਹੁਤ ਅੱਛਾ ਕੰਮ ਕੀਤਾ ਹੈ। ਔਰ ਅਸੀਂ ਚਾਹੁੰਦੇ ਹਾਂ ਆਉਣ ਵਾਲੀ ਪੀੜ੍ਹੀ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ, ਉਹਨਾਂ ਨੂੰ ਪ੍ਰਭੂ ਰਾਮ ਦੇ ਸੰਸਕਾਰ ਔਰ ਕਿਸ ਤਰ੍ਹਾਂ ਦਾ ਸਾਡਾ ਪੁਰਾਣਾ ਪਿਛੋਕੜ ਹੈ, ਉਹ ਅਸੀਂ ਲੋਕਾਂ ਤੱਕ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਕਾਰਜਕ੍ਰਮ ਪਿਓਰ ਸੌ ਪਰਸੈਂਟ ਹੈ, ਇੱਕ ਸੌ ਇੱਕ ਪਰਸੈਂਟ ਧਾਰਮਿਕ ਹੁੰਦਾ ਹੈ। ਅਸੀਂ ਧਾਰਮਿਕ ਤੋਂ ਇਲਾਵਾ ਕਿਸੇ ਤਰ੍ਹਾਂ ਦਾ ਕੋਈ ਕਾਰਜਕ੍ਰਮ ਨਹੀਂ ਕਰਦੇ। ਇਹ ਸਾਡੀ ਬੇਨਤੀ ਹੈ। ਮੈਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ, ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਫੰਕਸ਼ਨ ਕਾਮਯਾਬ ਹੁੰਦਾ ਹੈ। ਅੱਜ ਤੁਸੀਂ ਪ੍ਰੈਸ ਮੀਡੀਆ ਸਾਰੀ ਦੇਖ ਰਹੀ ਹੈ ਕਿਸ ਤਰ੍ਹਾਂ ਹਜ਼ਾਰਾਂ ਦੀ ਤਰ੍ਹਾਂ ਦੇ ਅੰਦਰ ਲੋਕ ਬਾਜ਼ਾਰਾਂ ਦੇ ਅੰਦਰ ਜਗ੍ਹਾ ਜਗ੍ਹਾ ਅੱਗੇ ਵੱਧ ਚੜ੍ਹ ਕੇ ਲੰਗਰ, ਸਟਾਲ, ਫਰੂਟ ਹਰ ਤਰ੍ਹਾਂ ਦਾ ਲਗਾ ਰਹੇ ਨੇ। ਉਹਨਾਂ ਦਾ ਮੈਂ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਹਮੇਸ਼ਾ ਸੇਵਾ ਦੇ ਅੰਦਰ ਹੱਥ ਵੰਡਾਇਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਖੁਸ਼ੀ ਜ਼ਾਹਿਰ ਕਰਦਾ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਦੁਸਹਿਰਾ ਉਤਸਵ ਤੇ ਵਧਾਈ ਦੇਣਾ ਔਰ ਅੱਜ ਪ੍ਰਭੂ ਰਾਮ ਦੀ ਬਾਰਾਤ ਦੇ ਉੱਪਰ ਖਾਸ ਤੌਰ ਤੇ ਵਧਾਈ ਦੇਣਾ। ਬਹੁਤ ਬਹੁਤ ਧੰਨਵਾਦ।
आज दशहरा कमेटी रजिस्टर्ड Moga की तरफ से प्रभु श्री राम की बारात का आयोजन किया जा रहा है। आप देख सकते हो भगवान श्री राम, सीता माता संग भरत, लक्ष्मण, शत्रुघ्न, साथ प्रभु हनुमान जी, गणेश जी, हनुमान जी, सब लोग अपने अपने रथ पर सवार होकर प्रभु राम की रथ यात्रा में निकले हैं और पूरा मोगा नगरी जो है वो धूमधाम से भजनों में झूमती हुई चलती जा रही है। जय श्री राम।
ਮਾਨਯੋਗ ਐਸਐਸਐਮ Moga ਦੇ ਹਦਾਇਤਾਂ ਮੁਤਾਬਕ ਸਾਡੀ ਟਰੈਕ ਦੀ ਟੀਮ ਪੂਰਾ ਜ਼ੋਰ ਨਾਲ ਕੰਮ ਕਰ ਰਹੀ ਹੈ ਔਰ ਟਰੈਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਅਸੀਂ ਟਰੈਕ ਨੂੰ ਅਲੱਗ-ਅਲੱਗ ਰਸਤੇ ਤੇ ਡਿਵਰਟ ਕੀਤਾ। ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸ਼ੋਭਾ ਯਾਤਰਾ ਜਾ ਰਹੀ ਹੈ, ਸ਼ੋਭਾ ਯਾਤਰਾ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਆ ਰਹੀ ਔਰ ਲੋਕਾਂ ਨੂੰ ਟ੍ਰੈਫਿਕ ਦੀ ਕੋਈ ਤਕਲੀਫ ਨਹੀਂ ਆ ਰਹੀ। ਟਰੈਕ ਡਿਵਰਟ ਕਰਕੇ ਅਲੱਗ-ਅਲੱਗ ਇਲਾਕਿਆਂ ਲਈ ਸਾਡੀਆਂ ਟੀਮਾਂ ਲੱਗੀਆਂ ਨੇ। ਅਸੀਂ ਅਲੱਗ-ਅਲੱਗ ਟ੍ਰੈਫਿਕ ਨੂੰ ਰਸਤਿਆਂ ਰਾਹੀਂ ਡਿਵਾਈਡ ਕਰਕੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕਰਕੇ ਸਹੀ ਯਾਤਰਾ ਲੰਘਾ ਰਹੇ ਹਾਂ। ਇਹ ਰੂਟ ਡਿਵਰਟ ਕੀਤਾ ਪਿਆ, ਡਿਊਟੀ ਮੁਲਾਜ਼ਮ ਲਾਏ ਨੇ, ਜਿੱਧਰ ਦੀ ਯਾਤਰਾ ਜਾਂਦੀ ਹੈ ਰੂਟ ਦੂਜੇ ਪਾਸੇ ਡਿਵਰਟ ਕਰਕੇ ਤੇ ਯਾਤਰਾ ਨਿ- ਨਿਰਵਿਘਨ ਚੱਲ ਰਹੀ ਹੈ।
ਕੀ ਸੁਨੇਹਾ ਕੀ ਦੇ ਰਹੇ ਹੋ?
ਲੋਕਾਂ ਨੂੰ ਸੁਨੇਹਾ ਹੀ ਦੇਵਾਂਗੇ ਕਿ ਇਹ ਸਾਡੇ ਤਿਉਹਾਰ ਸਾਂਝੇ ਨੇ, ਤਿਉਹਾਰਾਂ ਦੇ ਦਿਨ ਆ, ਸ਼ੋਭਾ ਦੀ ਯਾਤਰਾ ਲੋਕਾਂ ਦਾ ਸ਼ੋਭਾ ਯਾਤਰਾ ਦੇ ਪੂਰਾ ਉਤਸ਼ਾਹ ਹੈ, ਉਤਸ਼ਾਹ ਹੈ ਤੇ ਅਸੀਂ ਪੁਲਿਸ ਪ੍ਰਸ਼ਾਸਨ ਰਾਹੀਂ ਲੋਕਾਂ ਨੂੰ ਸ- ਅਪੀਲ ਕਰਦੇ ਹਾਂ ਵੀ ਸਾਡਾ ਪੁਲਿਸ ਦਾ ਪ੍ਰਸ਼ਾਸਨ ਦਾ ਸਾਥ ਦਿਓ ਔਰ ਸਾਡੀ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਜੋ ਸਾਡੇ ਮੁਲਾਜ਼ਮ ਬੇਨਤੀ ਕਰਦੇ ਹਨ ਵੀ ਸਾਡੀ ਟ੍ਰੈਫਿਕ ਇੱਧਰ ਜਾਓ ਤੇ ਉਹਨਾਂ ਦਾ ਵੱਧ ਸਹਿਯੋਗ ਕਰੋ।
ਦੁਸਹਿਰਾ ਕਮੇਟੀ ਰਜਿਸਟਰਡ Moga ਵੱਲੋਂ ਪਿਛਲੇ ਸ਼ਾਇਦ ਮੈਨੂੰ ਐਸਾ ਲੱਗਦਾ ਸੱਠ ਪੰਜਾਹ ਸੱਠ ਸਾਲਾਂ ਤੋਂ ਦੁਸਹਿਰਾ ਮਨਾਇਆ ਜਾ ਰਿਹਾ ਹੈ। ਦੁਸਹਿਰਾ ਦੋ ਹਜ਼ਾਰ ਪੱਚੀ ਦੀ ਤਿਆਰੀ ਹੈ। ਅਸੀਂ ਹਮੇਸ਼ਾ ਪਹਿਲੇ ਨਵਰਾਤਰਾ ਦੇ ਉੱਪਰ ਪ੍ਰਭੂ ਰਾਮ ਜਨਮ ਦਾ ਫੰਕਸ਼ਨ ਕਰਦੇ ਹਾਂ ਕੀਰਤਨ ਕਰਕੇ। ਉਸ ਕੀਰਤਨ ਦੇ ਨਾਲ ਝੰਡਾ ਪੂਜਨ ਵੀ ਹੁੰਦਾ ਹੈ। ਝੰਡਾ ਪੂਜਨ ਹੋਇਆ ਸਾਡਾ ਪਹਿਲੇ ਨਵਰਾਤਰੇ ਤੇ। ਅੱਜ ਸਤਾਈ ਤਰੀਕ ਨੂੰ ਪ੍ਰਭੂ ਰਾਮ ਬਾਰਾਤ ਹੈ। ਇਹ ਪ੍ਰਭੂ ਰਾਮ ਬਾਰਾਤ ਦੇ ਅੰਦਰ ਵੱਧ ਤੋਂ ਵੱਧ ਲੋਕਾਂ ਨੂੰ, ਸ਼ਹਿਰ ਵਾਸੀਆਂ ਨੂੰ ਮੈਂ ਦੇਖ ਰਿਹਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਘਰਾਂ ਤੋਂ ਬਾਹਰ ਨਿਕਲ ਕੇ ਪ੍ਰਭੂ ਰਾਮ ਬਾਰਾਤ ਦਾ ਸਵਾਗਤ ਕਰ ਰਹੇ ਹਨ। ਮੈਂ ਦੇਖ ਰਿਹਾ ਜਗ੍ਹਾ ਜਗ੍ਹਾ ਦੇ ਉੱਪਰ ਕਿਤੇ ਪਾਣੀ ਦੇ ਸਟਾਲ, ਕਿਤੇ ਫਰੂਟ ਦੇ ਸਟਾਲ, ਕਿਤੇ ਬਿਸਕੁਟ ਦੇ ਸਟਾਲ, ਕਿਤੇ ਆਲੂ ਪੂਰੀ ਚੱਲ ਰਿਹਾ। ਸੋ ਇਸ ਤਰ੍ਹਾਂ ਦਾ ਵਾਤਾਵਰਨ ਸ਼ਹਿਰ ਦੇ ਅੰਦਰ ਪ੍ਰਭੂ ਰਾਮ ਦੀ ਕਿਰਪਾ ਹੋ ਗਈ ਹੈ।
ਕਿੰਨੇ ਸਾਲ ਤੋਂ ਲੱਗ ਰਹੀ ਹੈ ਜਿਹੜੀ?
ਇਹ ਮੈਨੂੰ ਐਸਾ ਲੱਗਦਾ ਕਿ ਸੱਠ ਸਾਲ ਤੋਂ ਉੱਪਰ, ਮੈਂ ਪਿਛਲੇ ਬਾਈ ਤੇਈ ਸਾਲ ਤੋਂ ਪ੍ਰਧਾਨ ਚੱਲ ਰਿਹਾ। ਉਸ ਤੋਂ ਪਹਿਲੇ ਦੇ ਬੜੇ ਸਾਡੇ ਅਲੱਗ-ਅਲੱਗ ਪੁਰਾਣੇ ਪ੍ਰਧਾਨ ਰਹੇ ਨੇ ਔਰ ਉਹਨਾਂ ਨੇ ਵੀ ਬਹੁਤ ਅੱਛਾ ਕੰਮ ਕੀਤਾ ਹੈ। ਔਰ ਅਸੀਂ ਚਾਹੁੰਦੇ ਹਾਂ ਆਉਣ ਵਾਲੀ ਪੀੜ੍ਹੀ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ, ਉਹਨਾਂ ਨੂੰ ਪ੍ਰਭੂ ਰਾਮ ਦੇ ਸੰਸਕਾਰ ਔਰ ਕਿਸ ਤਰ੍ਹਾਂ ਦਾ ਸਾਡਾ ਪੁਰਾਣਾ ਪਿਛੋਕੜ ਹੈ, ਉਹ ਅਸੀਂ ਲੋਕਾਂ ਤੱਕ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਕਾਰਜਕ੍ਰਮ ਪਿਓਰ ਸੌ ਪਰਸੈਂਟ ਹੈ, ਇੱਕ ਸੌ ਇੱਕ ਪਰਸੈਂਟ ਧਾਰਮਿਕ ਹੁੰਦਾ ਹੈ। ਅਸੀਂ ਧਾਰਮਿਕ ਤੋਂ ਇਲਾਵਾ ਕਿਸੇ ਤਰ੍ਹਾਂ ਦਾ ਕੋਈ ਕਾਰਜਕ੍ਰਮ ਨਹੀਂ ਕਰਦੇ। ਇਹ ਸਾਡੀ ਬੇਨਤੀ ਹੈ। ਮੈਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ, ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਫੰਕਸ਼ਨ ਕਾਮਯਾਬ ਹੁੰਦਾ ਹੈ। ਅੱਜ ਤੁਸੀਂ ਪ੍ਰੈਸ ਮੀਡੀਆ ਸਾਰੀ ਦੇਖ ਰਹੀ ਹੈ ਕਿਸ ਤਰ੍ਹਾਂ ਹਜ਼ਾਰਾਂ ਦੀ ਤਰ੍ਹਾਂ ਦੇ ਅੰਦਰ ਲੋਕ ਬਾਜ਼ਾਰਾਂ ਦੇ ਅੰਦਰ ਜਗ੍ਹਾ ਜਗ੍ਹਾ ਅੱਗੇ ਵੱਧ ਚੜ੍ਹ ਕੇ ਲੰਗਰ, ਸਟਾਲ, ਫਰੂਟ ਹਰ ਤਰ੍ਹਾਂ ਦਾ ਲਗਾ ਰਹੇ ਨੇ। ਉਹਨਾਂ ਦਾ ਮੈਂ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਹਮੇਸ਼ਾ ਸੇਵਾ ਦੇ ਅੰਦਰ ਹੱਥ ਵੰਡਾਇਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਖੁਸ਼ੀ ਜ਼ਾਹਿਰ ਕਰਦਾ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਦੁਸਹਿਰਾ ਉਤਸਵ ਤੇ ਵਧਾਈ ਦੇਣਾ ਔਰ ਅੱਜ ਪ੍ਰਭੂ ਰਾਮ ਦੀ ਬਾਰਾਤ ਦੇ ਉੱਪਰ ਖਾਸ ਤੌਰ ਤੇ ਵਧਾਈ ਦੇਣਾ। ਬਹੁਤ ਬਹੁਤ ਧੰਨਵਾਦ।
आज दशहरा कमेटी रजिस्टर्ड मोगा की तरफ से प्रभु श्री राम की बारात का आयोजन किया जा रहा है। आप देख सकते हो भगवान श्री राम, सीता माता संग भरत, लक्ष्मण, शत्रुघ्न, साथ प्रभु हनुमान जी, गणेश जी, हनुमान जी, सब लोग अपने अपने रथ पर सवार होकर प्रभु राम की रथ यात्रा में निकले हैं और पूरा मोगा नगरी जो है वो धूमधाम से भजनों में झूमती हुई चलती जा रही है। जय श्री राम।
ਮਾਨਯੋਗ ਐਸਐਸਐਸ ਮੋਗਾ ਦੇ ਹਦਾਇਤਾਂ ਮੁਤਾਬਕ ਸਾਡੀ ਟਰੈਕ ਦੀ ਟੀਮ ਪੂਰਾ ਜ਼ੋਰ ਨਾਲ ਕੰਮ ਕਰ ਰਹੀ ਹੈ ਔਰ ਟਰੈਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਅਸੀਂ ਟਰੈਕ ਨੂੰ ਅਲੱਗ-ਅਲੱਗ ਰਸਤੇ ਡਿਵਰਟ ਕੀਤਾ। ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸ਼ੋਭਾ ਯਾਤਰਾ ਜਾ ਰਹੀ ਹੈ, ਸ਼ੋਭਾ ਯਾਤਰਾ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਆ ਰਹੀ ਔਰ ਲੋਕਾਂ ਨੂੰ ਟ੍ਰੈਫਿਕ ਦੀ ਕੋਈ ਤਕਲੀਫ ਨਹੀਂ ਆ ਰਹੀ। ਟ੍ਰੈਫਿਕ ਡਿਵਰਟ ਕਰਕੇ ਅਲੱਗ-ਅਲੱਗ ਇਲਾਕਿਆਂ ਲਈ ਸਾਡੀਆਂ ਟੀਮਾਂ ਲੱਗੀਆਂ ਨੇ। ਅਸੀਂ ਅਲੱਗ-ਅਲੱਗ ਟ੍ਰੈਫਿਕ ਨੂੰ ਰਸਤਿਆਂ ਰਾਹੀਂ ਡਿਵਾਈਡ ਕਰਕੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕਰਕੇ ਸਹੀ ਯਾਤਰਾ ਲੰਘਾ ਰਹੇ ਹਾਂ। ਇਹ ਰੂਟ ਡਿਵਰਟ ਕੀਤਾ ਪਿਆ, ਡਿਊਟੀ ਮੁਲਾਜ਼ਮ ਲਾਏ ਨੇ, ਜਿੱਧਰ ਦੀ ਯਾਤਰਾ ਜਾਂਦੀ ਹੈ ਰੂਟ ਦੇ ਪਾਸੇ ਡਿਵਰਟ ਕਰਕੇ ਤੇ ਯਾਤਰਾ ਨਿਰਵਿਘਨ ਚੱਲ ਰਹੀ ਹੈ।
ਲੋਕਾਂ ਨੂੰ ਸੁਨੇਹਾ ਹੀ ਦੇਵਾਂਗੇ ਕਿ ਇਹ ਸਾਡੇ ਤਿਉਹਾਰ ਸਾਂਝੇ ਨੇ। ਤਿਉਹਾਰਾਂ ਦੇ ਦਿਨ ਆ, ਸ਼ੋਭਾ ਦੀ ਯਾਤਰਾ, ਲੋਕਾਂ ਦਾ ਸ਼ੋਭਾ ਯਾਤਰਾ ਦੇ ਪੂਰਾ ਉਤਸ਼ਾਹ ਹੈ ਉਤਸ਼ਾਹ ਹੈ ਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਹੀ ਲੋਕਾਂ ਨੂੰ ਸ- ਅਪੀਲ ਕਰਦੇ ਹਾਂ ਵੀ ਸਾਡਾ ਪੁਲਿਸ ਦਾ ਪ੍ਰਸ਼ਾਸਨ ਦਾ ਸਾਥ ਦਿਓ ਔਰ ਸਾਡੀ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਜੋ ਸਾਡੇ ਮੁਲਾਜ਼ਮ ਬੇਨਤੀ ਕਰਦੇ ਹਨ ਵੀ ਤੁਹਾਡੀ ਟ੍ਰੈਫਿਕ ਇੱਧਰ ਜਾਓ ਤੇ ਉਹਨਾਂ ਦਾ ਵੱਧ ਸਹਿਯੋਗ ਕਰੋ।